कौन हैं कौन हैं कौन हैं बोल रहे हैं कैटर बड़ा हो चल बड़ा हो चल ਨਿਚੇ ਗਿਰ ਗਿਆ ਹਾਂ ਨਿਚੇ ਗਿਰਿਆ ਮੁੰਡਾ ਇਹ ਮੁੰਡਾ ਨਿਚੇ ਗਿਰਿਆ ਆਹ ਸਾਹਮਣੇ ਹੋਇਆ ਆਪਣੇ ਉਹ ਦਾ ਦਖਲਾ ਕਸਾ ਕੀ ਹੋਇਆ ਆਹ ਹੈਂਟਰ ਨਾਲ ਹੀ ਵੱਜਿਆ ਹਾਂ ਓਰੇ ਨਾ ਨਾ ਸਿੱਧਾ ਲੱਗਿਆ ਫਿਰ ਸਾਹਿਬ ਸਾਹਿਬ ਆ ਕਹਿੰਦੇ ਸੀ ਮੈਂ ਓਰੇ ਬਰਾਬਰ ਸਾਹਮਣੇ ਆ ਆਹ ਆ ਗਿਆ ਹੁਣ ਮਾਇਕੀ ਉਹ ਉਹ ਬਟੇ ਕਰ ਰਹੇ ਨੇ ਇੱਕ ਦੂਜੇ ਨਹੀਂ ਦੀਦੀ ਉਹ ਮੋਟਰਸਾਈਕਲ ਉਧਰੋਂ ਆ ਰਿਹਾ ਸੀ ਇਹ ਮੋਟਰਸਾਈਕਲ ਆ ਉਹ ਗੰਬੇ 'ਚ ਵੱਜਿਆ ਉਹਦਾ ਸਿਰ ਆ ਹੁਣ ਓਰੇ ਵੱਜਿਆ ਤੂੰ ਆ ਉਹ ਵੀ ਜਿਆਦਾ ਨਹੀਂ ਕਰਦੇ ਉਹ ਵੀ ਜਾਣਾ ਸੀ ਖੰਬੇ ਕਰਕੇ ਬਚ ਗਿਆ ਤਾਂ ਹੀ ਕਹਿਣਾ ਉਹ ਤਾਂ ਹੀ ਉਹ ਐਸੇ ਸਰ ਬੱਚੇ ਦੇ ਪੱਗ ਲਾ ਦੂਗਾ ਉੱਤੇ ਬੈਠ ਗਿਆ ਹੈ ਜੀ ਕੋਈ ਕਿਹਦੀ ਮੁੰਡੇ ਦੀ ਅੱ비 ਵੀਰੇ ਕਿ ਆ ਗਿਆ ਜੀ ਅੱਛਾ ਚਾਰੀ ਚੁੱਕਾ ਲਈ ਹੈ ਜੀ ਉਹਦਾ ਦੂਆ ਬਾਹਰੋਂ ਆਇਆ ਕਿਹੜਾ ਖੰਡੇ ਪਿਆਈ ਉਹਦਾ ਉਰੇ ਆ ਕੇ ਜੀ ਇਹ ਜਿਹੜੀ 108 ਇੱਕ ਕਿਸ ਵਾਸਤੇ 108 ਨਹੀਂ ਆ ਰਹੀ ਐ ਐਂਬੂਲੈਂਸ ਨਹੀਂ ਸਰ ਇੱਕ 20 ਵਾਰ ਵੀ 10 ਵਾਰ ਫੋਨ ਕਰਤਾ ਘਟੋ ਘਟ ਇੱਕ ਵਾਰ ਵੀ ਫੋਨ ਨਹੀਂ ਚੱਕਿਆ ਗਿਆ ਐਂਬੂਲੈਂਸ ਨੇ ਅੱਛਾ ਘਟੋ ਘਟ ਅੱਧਾ ਘੰਟਾ ਉਰੇ ਆਏ ਨੂੰ ਹੋ ਗਿਆ ਸਾਨੂੰ ਅੰਦਰੋਂ ਪਰਚੀ ਵੀ ਕਟਾ ਲਈ ਐਂਬੂਲੈਂਸ ਨਹੀਂ ਆਈ ਸਾਡੇ ਕੋਲ ਐਂਬੂਲੈਂਸਾਂ ਦੋ ਖੜੀਆਂ ਨੇ ਸਰ ਸਾਡੇ ਕੋਲ ਇੱਕ ਵੀ ਨਹੀਂ ਪ੍ਰੈਜ਼ెంట్ ਹੈਗੀ ਡਰਾਈਵਰ ਇੱਕ ਵੀ ਪ੍ਰੈਜ਼ెంట్ ਨਹੀਂ ਹੈਗਾ ਸਾਡੇ ਕੋਲ ਨਹੀਂ ਫਿਰ ਕੀ ਫਾਇਦਾ ਇਹ ਐਂਬੂਲੈਂਸ ਦਾ ਕੋਈ ਫਾਇਦਾ ਨਹੀਂ ਸਰ ਸਾਨੂੰ ਕੋਈ ਫਾਇਦਾ ਨਹੀਂ ਓਏ ਮੈਂ ਕੱਲੇ 112 ਨੰਬਰ ਦੀ ਗੱਡੀ ਮੌਕੇ ਤੇ ਪਹੁੰਚੀ ਜੇ ਔਰ ਕੋਈ ਚੀਜ਼ ਨਹੀਂ ਪਹੁੰਚੀ ਹੈ बारह नंबर एक सौ बारह ही आइया बातें कहीं खंबा नहीं ਆਈ ਨੋਲੀਆ ਰਾਮਾ ਚਾਚੇ ਬਗਰਾ ਰਾਮ ਭਾਈ ਮਾੜੇ ਕੋ ਮਰੋ ਸੱਤ ਨੀਂ ਦੇਖਿਆ ਟੈਂਟਰ ਕੋ ਸੈਂਟਰ ਜਿਆਦਾ ਸੈਂਟਰ ਦਾ ਵਿਚਾਰ ਦਾ ਕਰਨ ਚ ਲੱਗ ਜੇ ਚਲੋ ਚਲੋ ਬਾ ਬਾ ਅਨ ਕੋ ਸੁਨਾਰੀ ਦੇ ਅੱਗੇ ਇਹ ਨਾ ਕੁਛ ਨਾ ਆਏ ਛੱਡ ਛੱਡ ਦੇ ਤੂੰ ਛੱਡ ਦੇ ਉਹ ਫੜੀ ਬਾ ਫੜੀ ਪਿਰਿਆ ਖਬਰ ਲੱਗ ਗਈ ਮੈਂ ਜਾਣੋ ਕੋਈ ਰਾਮਾ ਫਿੱਟੇਗਾ ਕੀ ਬਸ ਤਿਆਰ ਰੱਖ ਲੈ ਆਪ ਐਪਾ ਨੂੰ ਨਹੀਂ ਸੜਾ ਆਈ ਦਾ ਤੁਹਾਨੂੰ ਚੱਕੇ ਪਾ ਪੈਪ ਨੂੰ ਹੱਥ ਪਾਓ ਥੱਲੇ ਪਾਓ ਥੱਲੇ ਪਾਓ ਆ ਰਾਮਨਾਥ ਰਾਮਨਾਥ တေ <t> ာ်တော်နဲ့ဖတ်လို့ရတယ်

ਸਭ ਤੋਂ ਲੱਗਦਾ ਲੱਗਦਾ ਹੋੜੀ ਆ ਰਹੀ ਜੀ ਅੱਛਾ ਇਹ ਹੋਇਆ ਕਿ ਇਹ ਅੱਜ ਫਿਰ ਲੱਗਦੀ ਹੀ ਆ ਗਈ ਫੋਨ ਤੋਂ ਮਰੇ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕਿ ਕਿਵੇਂ ਮਤਲਬ ਐਕਸੀਡੈਂਟ ਹੋਇਆ ਉਹ ਉਹ ਉਧਰੋਂ ਆ ਰਹੀ ਸੀ ਤੁਸੀਂ ਕਿੱਧਰੋਂ ਆ ਰਹੇ ਸੀ ਮੈਂ ਬੜਾ ਕਦੋਂ ਆ ਰਹੇ ਉਹ ਓਏ ਦੂ ਮਾਰੀ ਸੀ ਅਚਨ ਹਾਂ ਅਮਰੇ ਸਾਹਮਣੇ ਹੋਇਆ ਟਕ ਹਾ ਹਾਸੇ ਦਾ ਕਾਰਨ ਵੀ ਆ ਮੇਨ ਕੀ ਲੱਗਦਾ ਤੁਹਾਨੂੰ ਕਿ ਐਕਸੀਡੈਂਟ ਕਿਵੇਂ ਮੈਨੂੰ ਅਕਸਰ ਸਾਹਮਣੇ ਨਹੀਂ ਨੀਰ ਆ ਗਿਆ ਜਿਵੇਂ ਪਿੱਛੇ ਲੱਗੋ ਹਾਂ ਕੋਈ ਨੀਂਦ ਨੂੰ ਉਦਾਸੀ ਸੀ ਕਿ ਨਾ ਨੀਂਦ ਨਹੀਂ ਇਹ ਕਾਸਾ ਮੈਨੂੰ ਨਹੀਂ ਨੀਰ ਆ ਗਿਆ ਹੂੰ ਤੁਹਾਡੇ ਨਾਲ ਕੌਣ ਸੀ ਮੈਂ ਨਹੀਂ ਸੀ ਉਹ ਆਇਆ ਤੁਸੀਂ ਨਾ ਕੋੜਾ ਖੇਤ ਤੋਂ ਕਿੱਧਰ ਜਾ ਰਹੇ ਸੀ ਮੈਂ ਕੋਕਲ ਜਾਣ ਜਾਵੇ ਤੁਸੀਂ ਕੋਕਲ ਪਾਣ ਕੰਮ ਕਰਦੇ ਉੱਥੇ ਹਾਂ ਕੋਕਲ ਪਾਣ ਜਾ ਰਹੇ ਤੁਸੀਂ ਉਹ ਉੱਧਰ ਕੋਕਲ ਪਾਣ ਕਣੀ ਆ ਰਹੇ ਸੀ ਕੋਕਲ ਜਾਣ ਨੂੰ ਆ ਰਹੇ ਸੀ ਮੈਂ ਮਮੀ ਨੂੰ ਲੈਣ ਆ ਰਹੀ ਹਾਂ ਬਾਬੇ ਅੱਛਾ ਇੱਥੇ ਹੀ ਮਾਰੇ 90 ਜਨ 90 ਛਣਾ ਰੇ ਕਤਰਾਲੇ ਤੁਸੀਂ ਕਤਰਾਲੇ ਰਹਿੰਨਾਂ ਲੇ ਕਤਰਾਲੇ ਦੇ ਰਹੇ ਜੀ ਅੱਛਾ ਇਹ ਮੈਂ ਆ ਰਿਹਾ ਸੀ ਜੀ ਕੰਮ ਤੋਂ ਆ ਰਿਹਾ ਸੀ ਦਾ ਇਹ ਆਪਸ ਵਿੱਚ ਇਹਦੀ ਟੱਕਰ ਲੱਗੀ ਆ ਅੱਛਾ ਤੇ ਦੋ 90 ਕਨੇ ਆ ਰਹੇ ਸੀ ਦੋ ਭਵਾਨੀ ਘੜ ਕਨੇ ਆ ਰਹੇ ਸੀ ਅੱਛਾ ਤੇ 90 ਵਾਲਿਆਂ ਦੇ ਫੈਕਟਰੀ ਇਹ ਜਿਆਦਾ ਸੀਰੀਅਸ ਨੇ ਚਾਹ ਹਾਂ ਤੇ ਜਿਹਦੇ ਦੋਹਾਂ ਆ ਰਹੇ ਸੀ 90 ਕਨੇ ਇਹ ਥੋੜਾ ਜਿਹਾ ਟਿਪ ਹਾਂ ਇਹ ਓਵਰਟੇਕ ਕਰਦੇ ਇੱਕ ਨੀਚੇ ਗਿਰਿਆ ਹਾਂ ਇੱਕ ਨੀਚੇ ਕਰ ਗਿਆ ਜੀ ਇੱਕ ਜਿਆਦਾ ਸੀਰੀਅਸ ਸੀ ਸਮਝੋ ਉਹ ਵੀ ਕੱਟ ਗਿਆ ਇਹ ਜਿਹੜੇ ਦੋ ਜਣੇ ਸੀਰੀਅਸ ਕੌਣ ਕੌਣ ਆ ਇਹ ਫੈਕਟਰੀ ਵਾਲੇ ਮੁੰਡੇ ਨੇ ਉਹਦੇ ਫੈਕਟਰੀ 'ਚ ਕੰਮ ਕਰਦੇ ਨੇ ਦੋਨੇ ਸੀਰੀਅਸ ਨੇ ਕਿੱਥੇ ਰਹਿੰਦੇ ਨੇ ਰਹਿੰਦੇ ਰਹਿੰਦੇ ਨਹੀਂ ਕਰ ਪਤਾ ਆਪਾਂ ਨੂੰ ਆਪਾਂ ਨੇ ਤਾਂ ਚੱਕ ਜੇ ਇਧਰ ਨੂੰ ਪੁੱਛਾ ਕਰ ਅੱਛਾ ਹਾਂਜੀ ਜੀ ਦੋ ਇਹ ਸਭ ਲਾਗ ਦੇ ਉਹ ਐਂਡ ਹੈਂਡਲ ਦੇ ਹੈਂਡਲ ਵਿੱਚ ਬੱਚੇ ਅੱਛਾ ਉਹਨਾਂ ਤੇ ਇੰਦੀ ਉਹ ਦੋਵੇਂ ਉੱਧਰ ਗਏ ਬਾਅਦ ਅੱਛਾ ਉਹ ਨੀਚੇ ਕਰਕੇ ਇੱਕ ਇੱਕ ਮੋਟਾ ਬੁਰਤ ਕੇ ਅੱਛਾ ਦੋ ਜਾਣੇ ਸੀ ਉਹ ਵੀ ਜਿਹੜੇ ਦੂਜੇ ਟੱਕਰ ਹੋਈ ਉਹ ਵੀ ਦੋ ਜਾਣੇ ਨੇ ਹਾਂ ਉਹ ਦੋ ਜਾਣੇ ਦੇ ਇੱਕ ਕਟਰਾਣੇ ਦੇ ਦੀ ਅੱਛਾ ਲੇਡੀ ਜੀ ਦੇ ਇੱਕ ਮੰਗਾ ਜੀ ਅੱਛਾ ਰੇ ਤਾਂ ਜਾਨ ਲੱਗਣਾ ਚਾਹੀਦਾ ਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ ਕਿਉਂਕਿ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਦਾਂ ਦੇ ਜਾਨ ਲੱਗਣ ਬਚਤ ਰਹੇ ਜਿਵੇਂ ਟੱਕਰ ਲੱਗੀ ਇੱਕ ਦੂਜੇ ਦੇ ਇੱਕ ਨੀਚੇ ਗਿਰ ਗਿਆ ਇੱਕ ਕੰਪਨੀ ਦੇ ਲੱਗੇ ਆ ਜਿਹੜਾ ਨੀਚੇ ਕਰਨ ਵਾਲਾ ਉਹਦਾ ਧੜਕਾ ਨਾ ਕੱਲੀ ਕੱਟਿਆ ਅੱਛਾ ਪੰਕਾਇ ਦੇ ਉੱਥੇ ਨੇ ਜਈਓ ਇਹ ਫੈਕਟਰੀ ਵਾਲੇ ਮੁੰਡੇ ਨੇ ਜੀ 7 ਵਜੇ ਜਿਹੜੇ ਜਾਂਦੇ ਨੇ 5 ਵਜੇ ਸਵੇਰੇ ਡਿਊਟੀ ਤੇ ਸਾਡੀ ਸ਼ਿਫਟ ਦੇ ਐਂਡ ਦੇ ਟਾਈਮ ਤੇ ਦੀ ਸ਼ਿਫਟੀ ਤੋਂ ਕਰੇਰ ਵਾਪਸ ਆ ਰਹੇ ਸੀ ਸਾਨੂੰ ਜਦੋਂ ਮੈਂ ਦੇਖਿਆ ਕਿ ਤਾਂ ਮੁਗਲ ਐਕਸੀਡੈਂਟ ਹੋਇਆ ਪਿਆ ਦੂਗਾ ਤੇ ਦੋ ਜਿਹੜੇ ਮੁੰਡੇ ਕਰਮਚਾਰੀ ਸੀਗੇ ਸਾਡੀ ਕੰਪਨੀ ਦੇ ਦੀਗੇ ਦੋਨੇ ਮੁੰਡੇ ਸੁਵਰਾਜ ਆਟੋਮੋਟਿਵ ਦੇ ਨਾਂ 'ਬਾ ਦੇ ਦੀਗੇ ਮੁੰਡੇ ਡਿਊਟੀ 'ਤੇ ਜਾ ਰਹੇ ਸੀ ਕੰਪਨੀ ਦੇ ਜਾਂਦੇ ਹੋਏ ਐਕਸੀਡੈਂਟ ਹੋ ਗਿਆ ਉੱਥੇ ਨਾ ਮੋਕੇ ਤੇ ਕੋਈ ਐਂਬੂਲੈਂਸ ਪਹੁੰਚੀ ਹੈ ਸਿਰਫ 112 ਨੰਬਰ ਦੀ ਗੱਡੀ ਪਹੁੰਚੀ ਹੈ ਹਸਪੀਟਲ ਲੈ ਕੇ ਆਏ ਆ ਉਹ ਵੀ ਆਪਣੀ ਗੱਡੀ 'ਚ ਮੁੰਡਿਆਂ ਨੂੰ ਲੈ ਕੇ ਆਏ ਨੇਗੇ ਮੋਕੇ ਤੇ ਡਾਕਟਰ ਸਾਹਿਬ ਤਾਂ ਮੌਜੂਦ ਹੈਗੇ ਜੀ ਪਰ ਇਹਨਾਂ ਦੀ ਕੋਈ ਐਂਬੂਲੈਂਸ ਲੈ ਕੇ ਜਾਣੂਰੇ ਮੌਜੂਦ ਨਹੀਂ ਹੈ 190 108 ਨੰਬਰ ਦੀ ਨਾਉਨ ਬਥੇਰੀ ਵੱਲ ਫੋਨ ਕਰਾਂ ਕਿਸੇ ਨੇ ਫੋਨ ਨਹੀਂ ਚੁੱਕਿਆ ਹੈ ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਇੰਡੀਆ ਦੇ ਬਹੁਤ ਜ਼ਿਆਦਾ ਬੁੱਢੇ ਲਾਗਦੇ ਕਿਵੇਂ ਹੈ ਹੈਡ ਇੰਜਰੀ ਹੈ ਮੋਟਰਸਾਈਕਲ ਲੱਗੇ ਨੇ ਜੀ ਆਪਸ ਵਿੱਚ ਭੇੜਤ ਹੋਈ ਹੈ ਇੱਕ ਉੱਪਰ ਵੀ ਗਰੇ ਬਰਜੇ ਤੋਂ ਇਹਨਾਂ ਨਹੀਂ ਸਰ ਪਤਾ ਡੈਫੀਨੇਟਲੀ ਉਹ ਵੀ ਮੇਰੇ ਜਦੋਂ ਹੁੰਦਾ ਹੋਇਆ ਸੀਗਾ ਉਦੋਂ ਐਕਸੀਡੈਂਟ ਹੋਇਆ ਪਿਆ ਤੁਹਾਨੂੰ ਇਹ ਮੁੰਡਿਆ ਦਾ ਨਾਮ ਕੀ ਹੈ ਇੱਕ ਮੁੰਡਾ ਜੀ ਗੁਰਵੀਰ ਆ ਪਾਲੀਆ ਤੋਂ ਹੈ ਇੱਕ ਮੁੰਡਾ ਨਵਾਂ ਹੀ ਆਇਆ ᱛੀਗਾ ਸਾਡੇ ਇੰਚਾਰਜ ਉੱਥੇ ਮੁੰਡਾ ਵਿਵੇਕ ਜੀ ਜਿਹੜੀ ਦੂਜੀ ਨ ਮੋਟਰਸਾਈਕਲ ਵਾਲੇ ਉਹ ਉਹ ਕਿੰਨੇ ਜਾਨੇ ਸੀ ਬਹੁਤ ਸਰ ਦੋ ਆਏ ਨੇ ਵਾਲੇ ਤਾਂ ਵੀ ਦੋ ਜਿਹੜੇ ਆਏ ਸੀਗੇ ਇਹ ਐਕਸੀਡੈਂਟ ਅੰਮਨੇ ਸਾਹਮਣੇ ਹੋਇਆ ਜੇ ਕਿਸ ਤਰ੍ਹਾਂ ਇਹ ਸਰ ਇੰਨਾ ਨਹੀਂ ਪਤਾ ਜੀ ਮੌਕੇ ਤੇ ਹੋਇਆ ਪਿਆ ਜਦੋਂ ਮੈਂ ਪਹੁੰਚਿਆ ਕਿ ਕਿਸ ਤਰ੍ਹਾਂ ਮਨ ਮਨ ਤੋਂ ਕਦੇ ਇੱਕ ਜਿਹੜਾ ਹੈਗਾ ਨੀਚੇ ਗਿਰਿਆਗਾ ਜਿਵੇਂ ਉਹ ਜਿਹੜੀ ਹਾਈਟ ਬਹੁਤ ਘੱਟ ਆ ਵੀ ਉੱਥੇ ਜਾਲੀ ਲੱਗਣੀ ਚਾਹੀਦੀ ਹੈ ਜੀ ਹਾਂਜੀ ਸਰ ਜਾਲੀ ਦਾ ਕਬਰ ਹੋਣੀ ਚਾਹੀਦੀ ਹੈ ਜੀ ਜਿਆਦਾ ਤੋਂ ਜਿਆਦਾ ਜਿਵੇਂ ਉਹਨਾਂ ਨੇ ਉੱਪਰਲੇ ਪਾਸੇ ਰੇਲਵੇ ਟਰੈਕ ਦੇ ਉੱਪਰ ਜਾਲੀ ਉਹ ਜੌਲੀ ਥੋੜੀ ਹੋਰ ਕਰੋਸ ਹੋਣੀ ਚਾਹੀਦੀ 2.5 ਫੁੱਟ ਹੈ ਜਿਹੜੀ ਕਿੰਨੇ ਜਣੇ ਆਏ ਚਾਰ ਗਣੇ ਜਿਹੜਾ ਆਏ ਸੀ ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟ ਸਟੈਫਰ ਕਰਿਆ ਮੈਡੀ ਹੈਂਡਿੰਗਰੀ ਸੀ ਤੇ ਦੋ ਜਿਹੜੇ ਇਥੇ ਅੰਡਰਬਿਗ ਨੇ ਤੇ ਪੋਇਆ ਕਿਵੇਂ ਪਤਲ ਕੰਮ ਸੀ ਸ਼ਾਇਦ ਬਾਈਕ ਕੋਲੀਜਨ ਹੈ ਜੋ ਦੱਸ ਰਹੀ ਸੀ ਕਿੰਨੇ ਟੋਟਲ ਜਣੇ ਨੇ ਜੀ ਫੋਰ ਇੰਡਰ ਸਾਰੀ ਰੈਫਰ ਕਰਦੇ ਦੋ ਰੈਫਰਡ ਹੈ ਦੋ ਹਜੇ ਇੱਥੇ ਐਕਚੁਅਲ ਦੋ ਅੰਡਰਬਿਗ ਉਹਨਾਂ ਦੇ ਕਿਵੇਂ ਹਾਲਾ ਹਾਂ ਜੀ ਫਿਲਹਾਲ ਸਟੇਬਲ ਐ ਬਾਕੀ ਐਕਸ-ਰੇਜ਼ ਵਗੈਰਾ ਕਰਾਂਗੇ ਜਿਹੜੇ ਰੈਫਰ ਕੀਤੇ ਨੇ ਉਸ ਤੋਂ ਉਹਨਾਂ ਦੀ ਕੰਡੀਸ਼ਨ ਵੇਖਣੀ ਉਹਨਾਂ ਦੇ ਹੈਡਿੰਗ ਦੇ ਵੀ ਥੋੜੇ ਵੇਖੀਏ ਸਰ ਉਹ ਦੋਵਾਂ ਨੇ ਹਾਂ ਜੀ ਕਿੰਨੇ ਜਣੇ ਨੇ ਵੀਰੋ ਰੈਫਰ ਕੀਤੇ ਦੋ ਉਹ ਦੋਨਾਂ ਲਈ ਹੈ ਜੀ ਨਾਲੇ ਆ ਜੀ ਇਹ 108 ਦੇ ਤੁਸੀਂ ਕੌਣ ਹੋ ਹਾਂਜੀ ਹਾਂ ਜੁਖਨੀਸ਼ ਸਿੰਘ ਐਮਟੀ ਤੁਸੀਂ ਇੰਨੇ ਲੇਟ ਕਿਉਂ ਆਏ ਇਹਨਾਂ ਨੇ ਇੱਕ ਅੱਧਾ ਪੌਣਾ ਘੰਟਾ ਹੋ ਗਿਆ ਨਾਬੇ ਵਾਲੀ 108 ਕਿੱਥੇ ਆ ਸਹੀ ਜੀ ਸਾਨੂੰ ਨਾਬੇ ਵਾਲੀ ਦਾ ਰੂਟ ਨਹੀਂ ਪਤਾ ਜੀ ਸਾਨੂੰ ਤਾਂ ਪਤਾ ਨਹੀਂ ਇਹ ਤੁਸੀਂ ਕਿੱਥੋਂ ਆਏ ਸੀ ਅਸੀਂ ਚੰਨੋ ਤੋਂ ਅੱਛਾ ਚੰਨੋ ਤੋਂ ਫਿਰ ਤੁਹਾਨੂੰ ਟਾਈਮ ਟੈ ਲੱਗਦਾ ਭਾਜੀ ਤਕਰੀਬਨ 15-20 ਮਿੰਟ ਲੱਗੇ ਜਾਂਦੇ ਨੇ ਨਾਬੇ ਐਂਬੂਲੈਂਸਾਂ ਦਾ ਕੀ ਹਾਲਾਤ ਹੈ ਇਹਦੇ ਬਾਰੇ ਨੂੰ ਪਤਾ ਜੀ ਇਹ ਤਾਂ ਪ੍ਰਸ਼ਾਸਨਿਕ ਜਾਂ ਦਰਸਾਲ ਦੱਸਿਆ ਨਹੀਂ ਤੁਹਾਨੂੰ ਇੰਨਾ ਟਾਈਮ ਲੱਗ ਗਿਆ ਉਹਨੂੰ ਜੇ ਕਿਸੇ ਦੀ ਜਾਨ ਵੀ ਪਾਸ ਸਕਦੀ ਆ ਹੁਣ ਪ੍ਰਾਈਵੇਟ ਗੱਟੀਆਂ ਚ ਲੈ ਕੇ ਗਏ ਨੇ ਕੋਈ ਸਾਨੂੰ ਜਦੋਂ ਜੌਬ ਪੈਂਦੀ ਆ ਅਸੀਂ ਪਹਿਲਾਂ ਕਹਿ ਕੇ ਚੱਲਦੇ ਆ ਵੀ ਸਾਨੂੰ 15 ਜਾਂ 20 ਮਿੰਟ ਲੱਗਣਗੇ ਹਾਂ ਫਿਰ ਜਦੋਂ ਕੋਈ ਤੁਹਾਨੂੰ ਇੰਟੀਗੇਸ਼ਨ ਹੁੰਦੀ ਫੋਨ ਹਾਂਜੀ ਜਾਨੀ ਕਿਉਂਕਿ ਫਿਰ ਉੱਦੋਂ ਵੱਧ ਵੀ ਦੱਸਣਾ ਪੈਂਦਾ ਜੀ ਟਾਈਮ ਕਿਉਂਕਿ ਰਾਸਤੇ 'ਚ ਫਾਟਕੂ ਵੀ ਪੈਂਦੇ ਨੇ ਤੂਹਲੀ ਵਾਲੇ ਤੁਹਾਨੂੰ ਪਤਾ ਹੀ ਆ ਜਦੋਂ 40 ਨੰਬਰ ਫਾਟਕਾ ਲੱਗ ਜਾਂਦਾ 15 20 ਮਿੰਟ ਹੋਰ ਦੇ ਤੇ ਵੀ ਲੱਗ ਜਾਂਦੇ ਨੇ ਮੋਟਰ ਤੇ ਆ ਗਿਆ ਹਾਂ ਮੈਂ ਬੈਂਕ ਦੇ ਵਿੱਚ ਕੰਪਨੀ ਮੈਨੇਜਰ ਦੇ ਅੰਦਰੋਂ ਮੇਰਾ ਨਾਮ ਜੀ ਸਟਾਰਟ ਹੈ ਜੀ ਕਿ ਤੁਸੀਂ ਕਿਹੜੀ ਗੱਡੀ 'ਚ ਕੰਮ ਕਰਦੇ ਸੀ ਮੈਂ ਹੀ ਆਪਣੇ ਨੰਬਰ 51721 X108 ਤੇ ਕੀ ਕਾਰਨ ਆ ਜਿਹੜੀ ਹੈਗੀ ਐਮਰਜੈਂਸੀ ਅਟੈਂਡ ਕਿਉਂ ਨਹੀਂ ਹੋ ਰਹੀਆਂ ਕੀ ਕਾਰਨ ਜੀ ਸਾਰਾ ਨੂੰ ਰਾਤ ਹੀ ਬੈਕ ਕੋਲ ਆਈ ਜੀ ਦੇ ਐਕਸਟੈਂਡ ਲਾ ਕੇ ਜੀ ਹਾਂ ਇਹਨੇ ਵੀ ਆਪਣੀ ਗੱਡੀ ਦਾ ਜੀਪੀਐਸ ਇਸ਼ੂ ਹੋ ਰਿਹਾ ਹੈ ਅੱਛਾ ਇਸ ਕਰਕੇ ਜੀ ਅੱਛਾ ਜੀ ਉਹ ਤੋਂ ਖਰਾਬ ਹੈ ਦੋ ਦੋ ਤਾਂ ਖਰਾਬ ਆ। ਮੇਰਾ ਵੀ ਸਰ 1:30 ਵਜੇ ਸਾਨੂੰ ਕਾਲ ਆਈ। ਤੇ ਇਸ ਤੋਂ ਇਲਾਵਾ ਜਿਹੜੀ ਜਿਵੇਂ ਰਖੜੇ ਦੀ ਗੱਡੀ ਆ ਉਹ ਵੀ ਖਰਾਬ ਆ। ਸਰ ਉਹਨਾਂ ਵਾਰੀ ਤੁਸੀਂ ਉਹ ਸਟਾਫ ਤੋਂ ਪੁੱਛਾ ਕਰ ਸਕਦੇ। ਇਹ ਰਖੜੀ ਦੀ ਵੀ ਨਹੀਂ ਆ ਰਹੀ ਗੱਡੀ। ਹਾਂ ਜੇ ਉਹ ਸਟਾਫ ਤੋਂ ਉੱਥੇ ਜਾ ਕੇ ਪੁੱਛਾ ਕਰ ਸਕਦੇ। ਪੂਰੀ ਕਿੰਨੇ ਐਂਬੂਲੈਂਸ ਨੇ ਹਸਪੀਟਲ? ਪੂਰੀ ਤਾਂ ਸਾਡੇ ਇੱਕ ਹੀ ਆ। ਅੱਛਾ ਇੱਕੋ ਆ। ਹਾਂਜੀ। ਫਿਰ ਜਿਵੇਂ ਐਮਰਜੈਂਸੀ ਜਿਹੜੇ ਮੇਰੇ ਹੁਣ ਆਈ ਆ ਐਕਸੀਡੈਂਟ ਕੇਸ ਆਇਆ ਚੰਨੋ ਤੋਂ ਆਇਆਗਾ। ਤੇ ਤੁਸੀਂ ਤੋਂ ਤੁਸੀਂ ਜੇ ਹੁੰਦੇ ਮੌਕੇ ਤੇ ਟੈਂਡ ਕਰ ਸਕਦੇ ਸੀ। ਪੈਂਡ ਦਾ ਸੀ ਕਰ ਸਕਦੇ ਜੀ ਸਾਨੂੰ ਪਰਮਿਸ਼ਨ ਹੋਊਗੀ ਹਾਂ ਜੋ ਅਡਾ ਜੀਪੀ ਸਾਨੂੰ ਸ਼ੋਅ ਹੋ ਰਿਹਾ ਉੱਪਰੋਂ ਪਰਮਿਸ਼ਨ ਨਹੀਂ ਆਈ ਜੀ ਉਹ ਕੈਂਚਾ ਨੂੰ ਕਹਿ ਵੀ ਕੇ ਤਰੁਨਾ ਹੀ ਨਹੀਂ ਗਿਆ ਯਾਰ ਉੱਪਰੋਂ ਕੇਸ ਵੀ ਨਹੀਂ ਆਇਆ ਨਾ ਇਹ ਉਹਨਾਂ ਨੇ ਉੱਪਰੋਂ ਬੰਦ ਕਰਿਆ ਹੈ ਜੇ ਇਹ ਕੇਸ ਆਉਂਦਾ ਸੀ ਲੈ ਲੈਣੇ ਠੇਕੇਦਾਰ ਕੌਣ ਆ ਕਹਿਦਾਗਾ ਸਰ ਇਹਦਾ ਸਾਡੇ ਅਮਲਜੀਤ ਸਰ ਨਹੀਂ ਸੀ ਜੀ ਸਰ ਜੀਰਪੁਰ ਤੋਂ ਆ ਜੀ ਜੁੰਦਨਾ ਰੋਡ ਹੀ ਕੱਲ ਨੂੰ ਕਰਾ ਦੇਣੀ ਹੂ ਪਤਾ ਕਿੰਨੇ ਚਿੰਚੜ ਹੋਏ ਨੇ ਇਹ ਸਰ ਓਵਰ ਬ੍ਰਿਜ ਤੇ ਆਪਣੇ ਭਵਾਨੀ ਰੋਡ ਤੇ ਹੋਇਆ ਚਿੰਚੜ ਹੋਇਆ ਦੋ ਮੋਟਰਸਾਈਕਲ ਤੇ ਆਪਸ ਵਿੱਚ ਭੜ ਗਏ ਦੋਨੇ ਮੋਟਰਸਾਈਕਲ ਇਹਨਾਂ ਦੇ ਚਾਰ ਬੰਦੇ ਸੱਟਾਂ ਲੱਗੀਆਂ ਨੇ ਦੋ ਬੰਦੇ ਰੈਫਰ ਕਰਕੇ ਪਟਿਆਲੇ ਦੇ ਬੋਹਤ ਚਾਹ ਲਏ ਇੱਕ ਕੌਣ ਕੌਣ ਉਹਦੇ ਦਾਖਲ ਨੇ ਇੱਥੇ ਇੱਕ ਲੇਡੀ ਜੀ ਇੱਕ ਉਹਨਾਂ ਦਾ ਮੁੰਡਾ ਮੰਨੀ ਕੀ ਨਾਮ ਕੀ ਲੇਡੀਸ ਤੇ ਮੁੰਡਾ ਲੇਡੀ ਦਾ ਨਾਮ ਗਰਮੇਲ ਕੌਰ ਤੇ ਮੁੰਡੇ ਦਾ ਮੰਨੀ ਹੈ ਕਾਲੇ ਪਿੰਡ ਦੇ ਨੇ ਕਿੱਥੇ ਜਾ ਰਹੇ ਸੀ ਇਹਨਾਂ ਆਪਣੇ ਆਪਣੇ ਪਿੰਡ ਤੋਂ ਇੱਥੇ ਨਾਬੇ ਨੂੰ ਆ ਰਹੇ ਹੋ ਉਹ ਜਿਹੜੇ ਬੰਦੇ ਜਮੁਰਸਲਾ ਉਹ ਇੱਥੋਂ ਜਾ ਰਹੇ ਸੀ ਆਪਣੇ ਪੋਕਲ ਬੰਦ ਬੰਦ ਨੂੰ ਜਾ ਰਹੇ ਕਿੱਥੋਂ ਗਿਰੀ ਨਿਓ ਜਿਹੜੇ ਦੂਜਾ ਨੋੜ ਦੇ ਉੱਪਰ ਹੋਇਆ ਸੀ ਜਿਹਨਾਂ ਦਾ ਪੁਲਿਸ ਆਪਸ ਭਟਕੇ ਡੋਲੀਆਂ ਨੇ ਇੱਕ ਨੀਚੇ ਵੀ ਗਿਰਿਆ ਨੀਚੇ ਦੇਖਦੇ ਆਂ ਜੀ ਉਹਦਾ ਪਾਈਕ ਤਾਂ ਲੱਗਿਆ ਪੁਲ ਦੇ ਉੱਪਰ ਭਟਕੇ ਆਪ ਕੰਡੀਸ਼ਨ ਕਿਵੇਂ ਹੈ ਜੀ ਕੰਡੀਸ਼ਨ ਦੋ ਸੀਰੀਅਸ ਨਹੀਂ ਦੋ ਨੂੰ ਰੈਫਰ ਕਰਾਇਆ ਨੇ ਟੈਲੇ ਦਾ ਜਿਹੜੇ ਰੈਫਰ ਕਰੇ ਉਹਨਾਂ ਨੇ ਨਾਮ ਕੀ ਉਹਨਾਂ ਦੇ ਇੱਕ ਤਾਂ ਹੈਗਾ ਜੀ ਗੁਰਵੀਰ ਸਿੰਘ ਤੇ ਵਿਵੇਕ ਨੇ ਕੀ ਕਾਰਵਾਈ ਫਰਦਰ ਤੇ ਦੇਖਦੇ ਜਿਹਨੇ ਵੀ ਕਾਰਵਾਈ ਬਣਦੀ ਹੈ ਕਰਦੇ ਜੀ